ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹਾਂਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਾਂਗੇ ਜੋ ਉੱਨੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਕਿੱਥੇ-ਕਿੱਥੇ ਕਬੱਡੀ ਕੱਪ ਕਰਵਾਏ ਜਾਣਗੇ। ਅੱਜ ਦਾ ਜੋ ਪਹਿਲਾ ਚੋਟੀ ਦਾ ਕਬੱਡੀ ਕੱਪ ਹਰਿਆਣੇ ਦੇ ਗਾਉਂ ਬਾਂਸ ਵਿਖੇ ਕਰਵਾਇਆ ਜਾ ਰਿਹਾ ਹੈ। ਇੱਥੇ ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਇਨਾਮਾਂ ਦੀ ਗੱਲ ਕਰੀਏ, ਇਨਾਮ ਇੱਥੇ ਪਹਿਲਾ ਇਨਾਮ ਹੋਵੇਗਾ ਇਕਹੱਤਰ ਹਜ਼ਾਰ, ਦੂਜਾ ਇਨਾਮ ਹੋਵੇਗਾ ਇਕਵੰਜਾ ਹਜ਼ਾਰ, ਤੀਜਾ ਇਨਾਮ ਹੋਵੇਗਾ ਇਕੱਤੀ ਹਜ਼ਾਰ। ਪੰਜਵੇਂ ਤੋਂ ਲੈ ਕੇ ਅੱਠਵੇਂ ਇਨਾਮ ਤੱਕ ਇਕੱਤੀ ਇਕੱਤੀ ਸੌ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। ਨੌਵੇਂ ਇਨਾਮ ਤੋਂ ਸੋਲ੍ਹਵੇਂ ਇਨਾਮ ਤੱਕ ਇੱਕੀ ਇੱਕੀ ਸੌ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। ਜੇ ਆਪਾਂ ਬੈਸਟਾਂ ਦੀ ਗੱਲ ਕਰੀਏ, ਬੈਸਟਾਂ ਨੂੰ ਜੋ ਇਨਾਮ ਦਿੱਤੇ ਜਾਣਗੇ, ਬੈਸਟ ਰੇਡਰ ਨੂੰ ਗਿਆਰਾਂ ਹਜ਼ਾਰ ਰੁਪਏ ਦਾ ਕੈਸ਼ ਨਾਲ ਸਨਮਾਨਿਤ ਕੀਤਾ। ਜੇ ਆਪਾਂ ਬੈਸਟ ਜਾਫੀ ਦੀ ਗੱਲ ਕਰੀਏ, ਬੈਸਟ ਜਾਫੀ ਨੂੰ ਵੀ ਗਿਆਰਾਂ ਹਜ਼ਾਰ ਦੀ ਨਗਦ ਕੈਸ਼ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਜੇ ਆਪਾਂ ਪਲੇਅਰਾਂ ਦੀ ਗੱਲ ਕਰੀਏ, ਜਿਵੇਂ ਮਨੀਸ਼ ਬਾਹੂ ਅਕਬਰਪੁਰ, ਅੰਕਿਤ ਲਾਠ, ਅੰਕਿਤ ਨਡਾਣਾ, ਹੋਰ ਵੀ ਅਲੇਵੇ ਦੇ ਟੀਮ ਵਰਗੇ ਚੋਟੀ ਦੇ ਸੁਪਰਸਟਾਰ ਖੇਡਦੇ ਨਜ਼ਰੀ ਪੈਣਗੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।